ਉਹ ਫਰਸ਼ ਵੀ ਦਿਖਾਓ ਨਾ ਵੀ ਉਹ ਫਰਸ਼ ਖਾਲੀ ਪਿਆ ਗੱਡੀ ਦੇ ਪਿੱਛੇ।
ਪ੍ਰਧਾਨ ਜੀ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਨਰਿੰਦਰ ਕੁਮਾਰ ਸ਼ਾਸਤਰੀ ਹੈ, ਮੈਂ ਨਗਰ ਕੌਂਸਲ ਰਾਜਪੁਰਾ ਦਾ ਪ੍ਰਧਾਨ ਹਾਂ ਜੀ।
ਪ੍ਰਧਾਨ ਜੀ, ਅੱਜ ਇੱਥੇ ਪਾਣੀ ਪੂਣੀ ਭਰ ਕੇ ਉਹਦੀ ਜਾਣਕਾਰੀ ਦਿਓ, ਕਿੱਦਾਂ ਹੋਇਆ?
ਸਾਡਾ ਜਿਹੜਾ ਓਵਰ ਬ੍ਰਿਜ ਹੈ ਨਾ, ਉਹ ਹੋ ਗਿਆ ਸੀਗਾ ਬੰਦ ਔਰ ਇਹਦੇ ਬਾਅਦ ਤੁਸੀਂ ਦੇਖ ਸਕਦੇ ਹੋ ਸਾਡਾ ਉੱਥੇ ਜਿਹੜਾ ਸਿਸਟਮ ਸੀਗਾ ਜਿਹੜਾ ਇਹ ਪਾਣੀ ਕੱਢਣ ਦਾ, ਉਹ ਰੇਲਵੇ ਵਿਭਾਗ ਵੱਲੋਂ ਨਵੀਂ ਲਾਈਨ ਬਣਾਉਣ ਦੇ ਸਮੇਂ ਉਹਦੇ ਵਿੱਚ ਭੰਨਤੋੜ ਕਰ ਦਿੱਤੀ ਗਈ ਹੈ। ਰੇਲਵੇ ਵਾਲਿਆਂ ਨੇ ਸਾਨੂੰ ਇਹ ਗੱਲ ਕਹੀ ਸੀਗੀ ਕਿ ਅਸੀਂ ਇਹਨੂੰ ਸੈੱਟ ਕਰਕੇ ਦੇਵਾਂਗੇ, ਪਰੰਤੂ ਵਾਰ-ਵਾਰ ਅਸੀਂ ਅਫਸਰਾਂ ਨਾਲ ਸੰਪਰਕ ਕੀਤਾ ਤਾਂ ਉਹ ਕੰਮ ਹਾਲੇ ਉਹਨਾਂ ਦਾ ਵਿੱਚ ਅਧੂਰਾ ਪਿਆ, ਪੂਰਾ ਨਹੀਂ ਕਰਿਆ ਉਹਨਾਂ ਨੇ। ਤੇ ਇਸ ਦੌਰਾਨ ਜਦੋਂ ਸਾਡਾ ਤਾਂ ਕਮਰਾ ਬਣਿਆ ਹੋਇਆ ਸੀਗਾ, ਸਾਡਾ ਸਮਾਨ ਅੰਦਰ ਸੇਫ ਰਹਿੰਦਾ ਸੀਗਾ। ਇਸ ਦੌਰਾਨ ਚੋਰਾਂ ਨੇ ਉੱਥੋਂ ਸਮਾਨ ਕੱਢ ਲਿਆ ਸਾਡਾ। ਸਾਡੀ ਚੈਨ ਪੁਲੀ ਦੀ ਖਿੱਚਣ ਵਾਲੀ, ਮੋਟਰ ਖਿੱਚਣ ਵਾਲੀ ਚੈਨ ਪੁਲੀ ਲੱਗੀ ਸੀ, ਉਹ ਚੱਕ ਕੇ ਲੈ ਗਏ। ਥੱਲੋਂ ਵਿੱਚ ਵੜ ਕੇ ਤਾਰ ਤਾਰ ਵੱਢ ਕੇ ਲੈ ਗਏ, ਮੋਟਰ ਉਹਨਾਂ ਨੇ ਵਿੱਚ ਗੇਰਤੀ। ਅਸੀਂ ਜਦੋਂ ਓਵਰ ਬ੍ਰਿਜ ਬੰਦ ਹੋਣ ਦੀ ਸਾਨੂੰ ਚਿੱਠੀ ਆਈ ਸੀ ਪੀਡਬਲਯੂਡੀ ਤੋਂ, ਅਸੀਂ ਸਾਰੇ ਸਟਾਫ ਨੂੰ ਔਰ ਈਓ ਸਾਹਿਬ ਨੂੰ ਮੈਂ ਵਿਸ਼ੇਸ਼ ਤੌਰ ਤੇ ਕਹਿਤਾ ਸੀਗਾ ਕਿ ਆਪਾਂ ਨੂੰ ਇਹ, ਕਿਉਂਕਿ ਸਾਰਾ ਸਾਡਾ ਟ੍ਰੈਫਿਕ ਜਿਹੜਾ ਦੋ ਜਿਹੜੇ ਅੰਡਰ ਬ੍ਰਿਜ ਹੈਗੇ ਇਹਨਾਂ ਤੇ ਡਿਮਾਂਡ ਹੋ ਜਾਊਗਾ, ਜੇ ਆਪਾਂ ਇਹਦੀ ਪੱਕੀ ਡਿਊਟੀ ਲਗਾਓਗੇ ਕੱਲ੍ਹ ਕੋਈ ਤਾਂ ਪਰੇਸ਼ਾਨੀ ਕੋਈ ਨਾ ਆਵੇ ਲੋਕਾਂ ਨੂੰ। ਕਿਉਂਕਿ ਪੁਰਾਣੇ ਰਾਜ ਤੋਂ ਸਾਰੇ ਇਲਾਕੇ ਨਾਲ ਸਾਨੂੰ ਇੱਧਰੋਂ ਹੀ ਦੋ, ਦੋ ਜਿਹੜੇ ਸਾਡੇ ਅੰਡਰ ਬ੍ਰਿਜ ਆਈ ਜੋੜਦੇ ਆ। ਜਿਹੜਾ ਪਰਲਾ ਵੱਡਾ ਅੰਡਰ ਬ੍ਰਿਜ ਹੈਗਾ ਉਹ ਹੈਗਾ ਰੇਲਵੇ ਦੇ ਨੇ ਜ਼ਿੰਮੇਵਾਰੀ ਹੈਗੀ ਉਹਨਾਂ ਦੇ ਪਾਣੀ ਕੱਢਣ ਦੀ। ਮੈਂ ਰੇਲਵੇ ਦੇ ਏਡੀਐਮ ਨੂੰ ਜਾ ਕੇ ਮਿਲ ਕੇ ਆਇਆ ਸੀਗਾ ਕਰੀਬ ਇੱਕ ਹਫ਼ਤਾ ਇੱਕ ਹਫ਼ਤਾ ਪਹਿਲਾਂ ਕਿ ਤੁਸੀਂ ਆਪਣਾ ਉੱਥੇ ਪ੍ਰਬੰਧ ਕਰੋ ਤਾਂ ਜੋ ਪਾਣੀ ਨਾ ਭਰੇ ਉੱਥੇ ਤੇ ਸਾਡਾ ਟ੍ਰੈਫਿਕ ਸਮੂਹ ਚਲੇ। ਪਰੰਤੂ ਏਡੀਐਮ ਨੇ ਵੀ ਸਹੀ ਟਾਈਮ ਤੇ ਆਪਣੀ ਜ਼ਿੰਮੇਵਾਰੀ ਨਹੀਂ ਪੂਰੀ ਕੀਤੀ। ਤੇ ਨਗਰ ਕੌਂਸਲ ਸਾਡੇ ਜਿਹੜੇ ਈਓ ਨੇ, ਇਹਨਾਂ ਨੇ ਜਿਹੜੀ ਡਿਊਟੀ ਲਗਾਈ ਸੀ ਵਿਕਾਸ ਚੌਧਰੀ ਦੀ ਇਸ ਕੰਮ ਪਿੱਛੇ, ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਇੱਥੇ ਜਦੋਂ ਮੈਂ ਸਵੇਰੇ ਮੈਨੂੰ ਫੋਨ ਆਇਆ, ਸਰਦਾਰ ਮੇਵਾ ਸਿੰਘ ਜੀ ਸਾਬਕਾ ਐਮਸੀ ਹੈਗੇ ਆ, ਉਹਨਾਂ ਨੇ ਕਿਹਾ ਵੀ ਉੱਥੇ ਬੜੇ ਮਾੜੇ ਹਾਲਾਤ ਨੇ। ਮੈਂ ਉਸੇ ਟਾਈਮ ਵੀ ਸੁੱਤਾ ਹੀ ਉੱਠ ਕੇ ਆ ਗਿਆ। ਤੁਸੀਂ ਮੇਰੀ ਡਰੈਸ ਦੇਖ ਸਕਦੇ ਹੋ ਕਿ ਮੈਂ ਬਿਲਕੁਲ ਉੱਥੋਂ ਆ ਕੇ ਫਿਰ ਮੈਂ ਉਹ ਸਾਰੇ ਕਰਮਚਾਰੀ ਬੁਲਾਏ ਉਹਨੇ ਤੇ ਜਿਹੜੇ ਸਮਾਨ ਦੀ ਲੋੜ ਸੀ ਤੇ ਮੰਗਾ ਕੇ ਮੈਂ ਵੱਡੇ ਅੰਡਰ ਬ੍ਰਿਜ ਤੇ ਵੀ ਜਿਹੜਾ ਹੈਗਾ ਆਪਣਾ ਸਮਾਨ ਵੇਚਤਾ, ਨਵਾਂ ਸਮਾਨ ਖਰੀਦ ਕੇ ਉੱਥੇ ਵੀ ਸਾਡੇ ਜਿਹੜੇ ਕਰਮਚਾਰੀ ਹੈਗੇ ਆ ਉਹ ਸੈੱਟ ਕਰ ਰਹੇ ਹੁਣ, ਉੱਥੇ ਪਾਣੀ ਨਿਕਲ ਜਾਊਗਾ। ਔਰ ਉਰੇ ਵੀ ਜਿਹੜਾ ਹੈਗਾ ਅਸੀਂ ਜਿਹੜਾ ਜੋ ਵੀ ਪ੍ਰਬੰਧ ਸੀਗੇ ਲੋੜੀਂਦੇ ਉਹ ਅਸੀਂ ਕਰਤੇ ਆ ਤਾਂ ਕਿ ਹੁਣ ਦੁਬਾਰਾ ਫਿਰ ਪਰੇਸ਼ਾਨੀ ਨਾ ਆਵੇ।
ਸਰ, ਜੇ ਇਹ ਜੇ ਓਵਰ ਬਰਿਜ ਬੰਦ ਕਰਿਆ ਪਰਲੀ ਸਾਈਡ ਪੁਲ, ਇਹ ਜੇ ਤਾਂ ਦੋ ਮਹੀਨੇ ਬਾਅਦ ਹੀ ਕਰ ਦਿੰਦੇ ਜਾਂ ਦੋ ਮਹੀਨੇ ਪਹਿਲਾਂ ਹੀ ਕਰ ਲੈਂਦੇ।
ਦੇਖੋ, ਇਹ ਬੜਾ ਗਲਤ ਫੈਸਲਾ ਜਿਹੜਾ ਲਿਆ ਜਿੰਨੇ ਵੀ ਅਫਸਰਾਂ ਨੇ ਲਿਆ। ਮੈਨੂੰ ਇਹ ਸਾਹਿਬ ਕਹਿੰਦੇ ਵੀ ਮੈਂ ਇਹਨਾਂ ਨੂੰ ਐਸਡੀਐਮ ਸਾਹਿਬ ਨੂੰ ਵੀ ਕਿਹਾ ਰਾਜਪੁਰਾ ਨੂੰ ਕਿ ਇਹਨੂੰ ਦੋ ਮਹੀਨੇ ਬਾਅਦ ਬੰਦ ਕਰੋ, ਬਾਰਿਸ਼ ਦਾ ਟਾਈਮ ਲੰਘ ਜਾਵੇ। ਪਰ ਅਸੀਂ ਹੈਰਾਨ ਹੈ ਕਿ ਇੰਨੀ ਮਤਲਬ ਹਜ਼ਾਰਾਂ ਲੋਕਾਂ ਦੀ ਪਰੇਸ਼ਾਨੀ ਨਾਲ ਜੁੜਿਆ ਮਸਲਾ ਹੈਗਾ, ਤਾਂ ਪ੍ਰਸ਼ਾਸਨ ਨੇ ਦੇ ਕਹਿਣ ਤੇ ਵੀ ਜਿਹੜਾ ਹੈਗਾ ਜਿਹੜਾ ਪੀਡਬਲਯੂਡੀ ਵਿਭਾਗ ਨੇ ਕਿਉਂ ਕੰਮ ਸ਼ੁਰੂ ਕੀਤਾ?
ਨਹੀਂ ਸਰ, ਜੇ ਇਹਨਾਂ ਨੇ ਉਦਘਾਟਨ ਚਾਰ ਮਹੀਨੇ ਪਹਿਲਾਂ ਕਰਤਾ, ਉਸ ਟਾਈਮ ਸ਼ੁਰੂ ਹੀ ਕਰ ਦਿੰਦੇ।
ਨਹੀਂ, ਉਦਘਾਟਨ ਲਈ ਤਾਂ ਗੱਲ ਹੀ ਨਹੀਂ ਸੀਗੀ ਜੀ, ਰਿਪੇਅਰ ਦਾ ਤਾਂ ਉਦਘਾਟਨ ਨਾਲ ਰਿਪੇਅਰ ਹੋਣੀ ਸੀਗੀ।
ਉਹੀ ਇਹਨਾਂ ਦੇਖੋ, ਉਹਨਾਂ ਨੇ ਆਪਣਾ।
ਅੱਗੇ ਅੱਜ ਰਿਪੇਅਰ ਨੂੰ ਚਾਰ ਮਹੀਨੇ ਹੋ ਗਏ ਹੁਣ। ਇਲੈਕਸ਼ਨਾਂ ਤੋਂ ਪਹਿਲਾਂ ਮਤਲਬ ਇਹਨਾਂ ਨੇ ਉਹਦਾ ਜੋ ਵੀ ਫਾਰਮੈਲਿਟੀ ਕਰੀ ਸੀ ਆਪਣੀ, ਜੋ ਉਹਨਾਂ ਨੂੰ ਠੀਕ ਲੱਗਿਆ ਤਾਂ ਉਦੋਂ ਹੀ ਸ਼ੁਰੂ ਕਰ ਦਿੰਦੇ। ਪਤਾ ਵੀ ਬਾਰਿਸ਼ ਤੇ ਬਾਰਿਸ਼ ਦੇ ਮੌਸਮ ਕੋਈ ਦੱਸ ਕੇ ਤਾਂ ਨਹੀਂ ਆਉਂਦਾ ਹੁਣ, ਪਤਾ ਵੀ ਆਪਾਂ ਨੂੰ ਇਸ ਟਾਈਮ ਬਾਰਿਸ਼ ਸ਼ੁਰੂ ਹੋ ਜਾਂਦੀ ਹੈ ਆਪਣੀ। ਮਾਨਸੂਨ ਜਿਹੜਾ ਜੁਲਾਈ ਸ਼ੁਰੂ ਹੋ ਜਾਂਦਾ ਵਾ, ਜੂਨ ਲਾਸਟ 'ਚ ਜਾਂ ਜੁਲਾਈ ਸ਼ੁਰੂ ਹੋ ਜਾਂਦਾ ਬਾਰਿਸ਼ਾਂ ਦਾ, ਤਾਂ ਉਦੋਂ ਹੀ ਇਹਨਾਂ ਨੂੰ ਗੌਰ ਕਰਨੀ ਚਾਹੀਦੀ ਸੀ। ਤਾਂ ਮੈਂ ਤਾਂ ਹੈਰਾਨ ਹੈਗਾ ਕਿ ਜਿਹੜਾ ਪ੍ਰਸ਼ਾਸਨ ਹੈਗਾ ਕਿਸ ਤਰੀਕੇ ਨਾਲ ਐਕਟ ਕਰ ਰਿਹਾ।
ਅੱਜ ਕਿੰਨੀ ਪਰੇਸ਼ਾਨੀ ਹੈ, ਛੋਟੇ ਛੋਟੇ ਬੱਚਿਆਂ, ਸਕੂਲ ਦੇ ਬੱਚੇ, ਸਾਡੀ ਲੇਡੀਜ਼, ਸਾਡੀ ਮਾਤਾਵਾਂ ਭੈਣਾਂ ਜਿਹੜੀਆਂ ਉੱਥੇ ਡਿਊਟੀ ਕਰਨ ਜਾਣੀ ਹੈ, ਉਤੋਂ ਇੱਧਰ ਆਉਣੀ ਹੈ, ਤਾਂ ਸਾਰੇ ਪਰੇਸ਼ਾਨ ਹੋਏ ਵਿਚਾਰੇ ਇੱਥੇ ਆ ਕੇ। ਤੇ ਹੁਣ ਮੈਂ ਆ ਕੇ ਖੜਾ, ਦੋ ਢਾਈ ਘੰਟੇ ਅਸੀਂ ਲੱਗਿਆ, ਸੀਵਰੇਜ ਬੋਰਡ ਦੀ ਗੱਡੀ ਮੰਗਾਈ ਹੈ, ਫਾਇਰ ਬ੍ਰਿਗੇਡ ਦੀ ਗੱਡੀ ਮੰਗਾਈ ਹੈ, ਤਾਂ ਪਾਣੀ ਕੱਢਿਆ। ਹੁਣ ਅਸੀਂ ਮੋਟਰ ਲਾ ਕੇ ਮੋਟਰਾਂ ਚਾਲੂ ਕੀਤੀਆਂ ਨੇ ਤੇ ਅਗਲਾ ਹੁਣ ਪ੍ਰਬੰਧ ਪੱਕਾ ਇੱਥੇ ਕਰਨ ਲੱਗਿਆ ਕਿ ਦਿੱਕਤ ਨਾ ਆਵੇ।
ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜਸਜੀਤ ਸਿੰਘ ਵਾਲੀਆ ਜੀ, ਪੁਰਾਣਾ ਰਾਜਪੁਰੇ ਤੋਂ ਹੈ ਜੀ। ਹਾਂਜੀ, ਸਵੇਰੇ ਜੀ ਬੱਚਿਆਂ ਨੂੰ ਅਗਰ ਸਕੂਲ ਜਾਂਦੇ ਹੈਗੇ ਆ ਜੀ, ਅਗਰ ਅ, ਸਵੇਰੇ ਅੱਠ ਵਜੇ ਦਾ ਟਾਈਮ ਹੈ, ਬੱਚੇ ਅੱਠ ਦਸ, ਅੱਠ ਵੀਹ, ਅੱਠ ਤੀਹ ਦੇ ਪਹੁੰਚ ਰਹੇ ਆ। ਬੱਚਿਆਂ ਦੀ ਪੜ੍ਹਾਈਆਂ ਦਾ ਬਹੁਤ ਨੁਕਸਾਨ ਹੋ ਰਿਹਾ ਹੈਗਾ। ਉਸ ਤੋਂ ਇਲਾਵਾ ਹੁਣ ਇਹ ਪਹਿਲੀ ਬਾਰਿਸ਼ ਪਈ ਹੈ, ਤੁਸੀਂ ਆਹ ਦੇਖ ਲਓ ਕਿ ਉੱਥੇ ਹੁਣ ਕਮੇਟੀ ਦਾ ਉਹ ਸਾਫ਼ ਕਰਨ ਵਾਲਾ ਹੈਗਾ, ਟੈਂਕਰ ਆਇਆ ਹੈਗਾ, ਉਹ ਹਾਲੇ ਸਾਫ਼ ਕਰ ਰਿਹਾ। ਪਬਲਿਕ ਬੜੀ ਪਰੇਸ਼ਾਨ ਹੋ ਰਹੀ ਹੈਗੀ ਹੈ ਜੀ। ਹਾਂਜੀ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਕਰਨੈਲਪੁਰੀ ਹੈ ਜੀ, ਪਿੰਡ ਨਿਵਾਸ ਕਲਾਂ ਹੈ। ਦੇਖੋ, ਜਿਹੜਾ ਉਹ ਪੁਲ ਪਰਾਂ ਵਾਲਾ ਜਿੱਥੇ ਰਿਪੇਅਰ ਹੋ ਰਹੀ ਹੈ, ਅਗਰ ਉਹ ਪਹਿਲਾਂ ਉਹਨੂੰ ਰਿਪੇਅਰ ਪਹਿਲਾਂ ਕਰਨ ਦੇ, ਗਰਮੀਆਂ ਦੇ ਵਿੱਚ ਉਹਨੂੰ ਬਰਸਾਤ ਦਾ ਟਾਈਮ ਹੈ, ਇਹ ਤਾਂ ਚੱਲ ਨਹੀਂ ਰਹੇ ਰਸਤੇ ਦੋਨੇ, ਇਹ ਵੀ ਬੰਦ ਹੈ, ਉਹ ਵੀ ਬੰਦ ਹੈ। ਜਨਤਾ ਬਹੁਤ ਹੈਰਾਨ ਹੋ ਰਹੀ ਹੈ, ਬੁਰਾ ਹਾਲ ਹੈ। ਬਾਂਕੇ ਦਿਆਲੇ ਦੇ ਉੱਧਰ ਜਾਮ ਲੱਗ ਰਿਹਾ, ਇੱਧਰ ਜਾਮ ਲੱਗ ਰਿਹਾ, ਲੱਖਾਂ ਦੀ ਤਾਦਾਦ ਮਤਲਬ ਕਿੰਨੇ ਕਿੰਨੇ ਲੰਬੀ ਦੂਰ ਤੱਕ ਗੱਡੀਆਂ ਖੜ੍ਹੀਆਂ, ਕੋਈ ਹੈ ਹੀ ਨਹੀਂ। ਬੱਚਿਆਂ ਨੇ ਸਕੂਲ ਵੀ ਜਾਣਾ ਪੜ੍ਹਨ ਵਾਸਤੇ, ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ। ਅਤੇ
ਕੀ ਅਪੀਲ ਕੀ ਕਰਦੇ ਹੋ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਕੀ ਅਪੀਲ ਮੰਗ ਕਰ ਮੰਗ ਕਰਦੇ ਹੋ?
ਸਾਡੀ ਤਾਂ ਮੰਗ ਇਹ ਸੀ ਵੀ ਜਿਹੜਾ ਉਹ ਪੁਲ ਹੈ ਨਾ, ਉਹ ਇਸ ਟਾਈਮ ਨਾ ਛੇੜਦੇ, ਬਰਸਾਤ ਤੋਂ ਜਾਂ ਪਹਿਲਾਂ ਕਰ ਲੈਂਦੇ ਜਾਂ ਬਰਸਾਤ ਟੱਪਣ ਤੋਂ ਬਾਅਦ ਕਰ ਲੈਂਦੇ। ਉਸ ਪੁਲ ਦੇ ਬੰਦ ਹੋਣ ਨਾਲ ਹੀ ਇਹ ਪਰੇਸ਼ਾਨੀ ਹੋ ਰਹੀ, ਬਸ ਇੰਨੇ ਕੁ।
ਦੇਖ ਹੀ ਸਕਦੇ ਹੋ ਕਿ ਕਿ ਹੋਰ ਕੋਈ ਰਸਤਾ ਨਹੀਂ ਹੈਗਾ। ਇਹ ਸਿਰਫ ਮੇਨ ਰਸਤਾ ਜਿਹੜਾ ਹੈਗਾ ਹੈ, ਇਹ ਇਹੀ ਬੰਦ ਅਹ, ਅਹ, ਚੱਲਣ ਵਾਲਾ ਰਸਤਾ ਸੀਗਾ। ਉੱਪਰ ਵਾਲਾ ਰਸਤਾ ਹੈ ਉਹ ਮੇਨ ਬੰਦ ਪਿਆ ਹੈ।
ਕੀ ਕਹਿਣਾ ਕੀ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਕਿਆ ਪ੍ਰਸ਼ਾਸਨ ਨੂੰ ਕਹਿਣਾ ਚਾਹ- ਚਾਹੁੰਦੇ ਆ ਵੀ ਇਹਦਾ ਧਿਆਨ ਦੇਣਾ, ਧਿਆਨ ਜਲਦੀ ਤੋਂ ਜਲਦੀ ਧਿਆਨ ਦੇਣਾ ਚਾਹੀਦਾ, ਕਿਉਂਕਿ ਬਰਸਾਤਾਂ ਦਾ ਮਾਹੌਲ ਹੈ ਕਿ ਇਹ ਲੋਕਾਂ ਨੂੰ ਪਰੇਸ਼ਾਨੀ ਨਾ ਝੱਲਣੀ ਪਵੇ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਰਿਤੇਸ਼ ਬੰਸਲ, ਐਮਐਲਏ ਰਾਜਪੁਰਾ, ਉਹਨਾਂ ਵੱਲੋਂ ਕੋਆਰਡੀਨੇਟਰ ਲਗਾਏ ਹੋਏ ਹਾਂ ਅਸੀਂ। ਅਸੀਂ ਅੱਜ ਇੱਥੇ ਮੈਡਮ ਦੇ ਨਿਰਦੇਸ਼ਾਂ ਦੇ ਅਨੁਸਾਰ ਜੋ ਅੰਡਰਬ੍ਰਿਜ ਦੇ ਵਿੱਚ ਅ, ਦੇਖਣ ਆਏ ਸੀ ਵੀ ਕੀ ਸਿਸਟਮ ਚੱਲ ਰਿਹਾ, ਕੋਈ ਟ੍ਰੈਫਿਕ ਦੇ ਵਿੱਚ ਬਾਧਾ ਤਾਂ ਨਹੀਂ ਆ ਰਹੀ, ਕਿਉਂਕਿ ਮੈਡਮ ਨੇ ਪਹਿਲਾਂ ਹੀ ਸਾਰੇ ਆਲਰੇਡੀ ਮਿਊਨਿਸਪਲ ਕੌਂਸਲਸ ਨੂੰ ਜਾਂ ਹੋਰ ਡਿਪਾਰਟਮੈਂਟਸ ਨੂੰ, ਸੀਵਰੇਜ ਬੋਰਡ ਨੂੰ ਵੀ ਕਹਿ ਰੱਖਿਆ ਸੀ ਵੀ ਇੱਥੇ ਪਾਣੀ ਖੜਾ ਨਾ ਹੋਵੇ। ਕਿਹਾ ਕਿ ਜਦੋਂ ਇੱਕੋਦਮ ਬਾਰਿਸ਼ ਆਉਂਦੀ ਹੈ, ਸਪੋਜ਼ ਰਾਤ ਨੂੰ ਬਾਰਿਸ਼ ਆ ਗਈ, ਤਾਂ ਉਹ ਮਾਰਨਿੰਗ ਦੋ ਤਿੰਨ ਘੰਟੇ ਦੇ ਵਿੱਚ ਕੱਢਣ ਦਾ ਕੱਢਣ ਤੇ ਟਾਈਮ ਤਾਂ ਲੱਗਦਾ ਹੀ ਹੈਗਾ। ਇਹਦੇ ਵਿੱਚ ਲੋਕਾਂ ਨੂੰ ਹੈਕਟਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਕਿਹਾ ਹੈ ਕਿ ਆਪਣੇ ਰਾਜਪੁਰਾ ਦੇ ਵਿੱਚ ਕੁਝ ਵਿਰੋਧੀ ਲੋਕ, ਕੁਝ ਵਿਰੋਧੀ ਪਾਰਟੀਆਂ ਦੇ ਲੋਕ ਜੋ ਕੀ ਹੈ ਇਸ ਚੀਜ਼ ਨੂੰ ਮੁੱਦਾ ਬਣਾ ਰਹੇ ਹੈ ਕਿ ਜੀ ਇੱਥੇ ਪੁਲਾਂ ਦੇ ਵਿੱਚ ਪਾਣੀ ਭਰ ਗਿਆ, ਕੋਈ ਐਡਮਿਨਿਸਟ੍ਰੇਸ਼ਨ ਕੁਝ ਨਹੀਂ ਕਰ ਰਿਹਾ, ਲੇਕਿਨ ਇਹੋ ਜਿਹੀ ਕੋਈ ਗੱਲ ਨਹੀਂ ਹੈ। ਅਸੀਂ ਹੁਣ ਦੇਖਿਆ ਕਿ ਪੁਰਾਣੇ ਅੰਡਰਬ੍ਰਿਜ ਤੋਂ ਜਿਹੜਾ ਟ੍ਰੈਫਿਕ ਹੈ ਬਹੁਤ ਸਮੂਥਲੀ ਚੱਲ ਰਿਹਾ ਹੈ ਔਰ ਪਾਣੀ ਇੱਥੇ ਨਹੀਂ ਹੈ ਇਸ ਵੇਲੇ ਵੀ, ਠੀਕ ਹੈ। ਔਰ ਤਾਂ ਕਰਕੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਹੈਕਟਿਕ ਨਾ ਹੋਈਏ, ਸਾਰਾ ਟ੍ਰੈਫਿਕ ਸਮੂਥ ਚੱਲ ਰਿਹਾ ਹੈ ਔਰ ਇੱਕ ਦੂਜੇ ਤੋਂ ਅੱਗੇ ਜਾਣ ਦੀ ਹੋੜ ਦੇ ਵਿੱਚ ਟ੍ਰੈਫਿਕ ਨੂੰ ਜਾਮ ਨਾ ਕਰੀਏ। ਧੰਨਵਾਦ।
ਸਰ, ਆਪਣਾ ਨਾਮ ਦੱਸੋ ਜੀ।
ਰਜੇਸ਼ ਕੁਮਾਰ, ਵਾਈਸ ਪ੍ਰਧਾਨ ਨਗਰ ਕੌਂਸਲ ਰਾਜਪੁਰਾ।
ਸਰ, ਅੱਜ ਜਿਹੜਾ ਓਵਰ ਬਰਿਜ ਪਾਣੀ ਦਾ ਭਰ ਗਿਆ ਸੀ, ਤੁਸੀਂ ਖਾਲੀ ਆ ਕੇ ਕਰਾਇਆ ਟਾਈਮ ਤੇ, ਉਹ ਕੀ ਕਹਿਣਾ ਚਾਹੁੰਦੇ ਹੋ?
ਵੈਸੇ ਮੈਂ ਤਾਂ ਤੁਹਾਨੂੰ ਦੱਸਦਾ, ਜਿਵੇਂ ਬਰਸਾਤਾਂ ਦਾ ਮੌਸਮ ਹੈ, ਵੈਸੇ ਐਮਐਲਏ ਮੈਡਮ ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ ਵੀ ਹੈ ਕਿ ਸ਼ਹਿਰ ਵਾਸੀਆਂ ਨੂੰ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ। ਆਪਣਾ ਜਿਵੇਂ ਕੰਮ ਚੱਲ ਰਿਹਾ ਓਵਰਬ੍ਰਿਜ ਦਾ, ਆਪਾਂ ਨੂੰ ਪਤਾ ਹੀ ਹੈ, ਤਾਂ ਉਹਦੇ ਕਰਕੇ ਜੋ ਅੰਡਰਬ੍ਰਿਜ ਦਾ ਰਸਤਾ ਸ਼ਹਿਰ ਵਾਸੀਆਂ ਵਾਸਤੇ ਖੋਲ੍ਹਿਆ ਗਿਆ ਸੀ। ਬਰਸਾਤ ਦੇ ਕਾਰਨ ਇੱਥੇ ਪਾਣੀ ਵਗੈਰਾ ਖੜ੍ਹ ਜਾਂਦਾ ਹੈ, ਪਰ ਫਿਰ ਵੀ ਜੋ ਈਓ ਸਾਹਿਬ ਜਾਂ ਸੈਨੇਟਰੀ ਇੰਸਪੈਕਟਰ, ਜੋ ਐਮਐਲਏ ਸਾਹਿਬ ਨੇ ਜੋ ਨਗਰ ਕੌਂਸਲ ਨੂੰ ਵੀ ਹਦਾਇਤਾਂ ਕੀਤੀਆਂ ਹੋਈਆਂ, ਤੇ ਐਜ਼ ਏ ਮੈਂ ਵਾਈਸ ਪ੍ਰਧਾਨ ਨਗਰ ਕੌਂਸਲ ਰਾਜਪੁਰਾ, ਰਿਤੇਸ਼ ਬਾਂਸਲ ਜੀ ਜੋ ਐਮਐਲਏ ਕੋਆਰਡੀਨੇਟਰ ਹੈ, ਅਸੀਂ ਵਾਚ ਕਰ ਰਹੇ ਹਾਂ ਕਿਤੇ ਵੀ ਕਿਸੇ ਵੀ ਪਾਸੇ ਸ਼ਹਿਰ ਵਾਸੀ ਨੂੰ ਦਿੱਕਤ ਨਾ ਆਏ। ਜਿੱਥੇ ਵੀ ਪਾਣੀ ਵਗੈਰਾ ਖੜ੍ਹ ਜਾਂਦਾ ਹੈ, ਨਾਲ ਦੀ ਨਾਲ ਮੋਟਰਾਂ ਪੰਪ ਲਗਾ ਕੇ ਉਸ ਪਾਣੀ ਨੂੰ ਕਢਾ ਦਿੱਤਾ ਜਾਂਦਾ ਹੈ ਤਾਂ ਕਿ ਸ਼ਹਿਰ ਵਾਸੀਆਂ ਨੂੰ ਆਉਣ ਜਾਣ ਵਾਸਤੇ ਕੋਈ ਦਿੱਕਤ ਨਾ ਆਏ। ਹੁਣ ਤੁਸੀਂ ਦੇਖ ਵੀ ਰਹੇ ਹੋ, ਜੋ ਰਾਤ ਬਾਰਿਸ਼ ਹੋਈ ਸੀ, ਕੁਝ ਪਾਣੀ ਖੜ੍ਹ ਗਿਆ ਸੀ, ਫਿਰ ਉਹ ਪਾਣੀ ਵਗੈਰਾ ਪੰਪ ਮੋਟਰਾਂ ਨਾਲ ਕਢਵਾਤੇ ਆ। ਅਸੀਂ ਚੈੱਕ ਵੀ ਕਰਨ ਆਏ ਹਾਂ ਤੇ ਅੱਗੇ ਵੀ ਜਿੰਨਾ ਵੀ ਸਟਾਫ ਹੈ ਸਾਰਾ ਪ੍ਰਿਪੇਅਰ ਹੈ, ਸ਼ਹਿਰ ਵਾਸੀਆਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਆਏ। ਬਾਕੀ ਮੈਂ ਆਪਣੇ ਵੱਲੋਂ ਅਪੀਲ ਕਰਦਾ ਸਾਰਿਆਂ ਨੂੰ, ਕਿਉਂਕਿ ਆਪਾਂ ਇੱਕ ਰਾਜਪੁਰਾ ਸ਼ਹਿਰ ਦੇ ਵਾਸੀ ਹਾਂ, ਆਪਾਂ ਇੱਕ ਦੂਜੇ ਨੂੰ ਵੀ ਕੋਆਪਰੇਟ ਕਰੀਏ। ਕਈ ਵਾਰ ਕਈ ਬੰਦੇ ਅਫਵਾਹ ਫੈਲਾ ਦਿੰਦੇ ਆ, ਇਹ ਟਾਈਮ ਅਜਿਹਾ ਹੈ, ਕਿਉਂਕਿ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਤੇ ਅਸੀਂ ਵੀ ਲੱਗੇ ਹਾਂ ਦਿਨ ਰਾਤ ਲੋਕਾਂ ਦੀ ਸੇਵਾ ਵਾਸਤੇ ਜੀ।
ਜੇ ਸਰ, ਜੇ ਪਹਿਲਾਂ ਇਹ ਦੋ ਮਹੀਨੇ ਪਹਿਲਾਂ ਪੁਲ ਸਟਾਰਟ ਹੋ ਜਾਂਦਾ, ਇਹ ਬਾਰਿਸ਼ਾਂ 'ਚ ਨਾ ਆਉਂਦਾ ਤਾਂ ਫਾਇਦਾ ਨਹੀਂ ਸੀਗਾ?
ਦੇਖੋ, ਕੁਝ ਟੈਕਨੀਕਲ ਪ੍ਰੋਬਲਮ ਸੀ ਇਸ ਚੀਜ਼ ਕਰਕੇ, ਕੁਝ ਦੁਕਾਨਦਾਰਾਂ ਨੇ ਵੀ ਉੱਥੇ ਐਮਐਲਏ ਸਾਹਿਬ ਤੱਕ ਅਪਰੋਚ ਕੀਤਾ, ਕੋਈ ਸੀਜ਼ਨ ਵਗੈਰਾ ਸੀ, ਉਹਨਾਂ ਦਾ ਕਹਿੰਦਾ ਥੋੜਾ ਜਿਹਾ ਤੁਹਾਨੂੰ ਟਾਈਮ ਦਿੱਤਾ ਜਾਏ। ਪਰ ਅਗਰ ਹੁਣ ਦੇਖਿਆ ਜਾਏ, ਜੋ ਸ਼ੁਰੂਆਤ ਕੀਤੀ ਹੈ, ਹੁਣ ਪੁਲ ਸੀ ਜਿਹੜਾ ਮਤਲਬ ਐਸੀ ਕੰਡੀਸ਼ਨ 'ਚ ਆ ਸਕਦਾ ਸੀ। ਟੈਕਨੀਕਲ ਦਿੱਕਤਾਂ ਵੀ ਆ ਗਈਆਂ ਸੀ ਬਰਸਾਤਾਂ 'ਚ, ਬਾਈ ਚਾਂਸ ਕੋਈ ਮਿਸ ਹੈਪਨਿੰਗ ਹੋ ਜਾਂਦੀ ਫਿਰ ਬਹੁਤ ਵੱਡੀ ਦਿੱਕਤ ਸੀ, ਤਾਂ ਕਿ ਐਮਐਲਏ ਸਾਹਿਬ ਨੇ ਫਿਰ ਇਮੀਡੀਏਟਲੀ ਕਿਹਾ ਕਿ ਪੁਲ ਦਾ ਕੰਮ ਵੀ ਜਾਰੀ ਰੱਖੋ। ਬਾਕੀ ਜੋ ਆਪਣਾ ਮੇਨ ਪੁਲ ਹੈ ਉਧਰ ਵਾਲਾ, ਉਹਦੀ ਵੀ ਪ੍ਰੋਸੈਸਿੰਗ ਚੱਲ ਰਹੀ ਹੈ। ਐਮਐਲਏ ਸਾਹਿਬ ਨੇ ਜੋ ਵੀ ਅਫਸਰ ਸਾਹਿਬਾਨ ਜਾਂ ਸੈਂਟਰ ਤੱਕ ਵੀ ਅਪਰੋਚ ਕਰ ਰਹੇ ਹੈ, ਉਹ ਵੀ ਪੁਲ ਜਲਦ ਤੋਂ ਜਲਦ ਖੁੱਲ ਜਾਏ ਜੀ।